ਜੀ ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਪੂਰਾ ਆਈਪੀਐਸਜੀ ਇਹਨਾਂ ਵੱਲੋਂ ਜਿਹੜੀ ਸ਼ਹਿਰ ਵਿੱਚ ਮਾਰੇ ਅੰਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਅੰਦਰ ਕੇ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਸਾਡੇ ਜਿਹੜੇ ਚੌਂਕੀ ਇੰਚਾਰ ਸਾਇੰਸ ਸਿਟੀ ਐਸਏ ਲਖਬੀਰ ਸਿੰਘ ਵੱਲੋਂ ਇਹ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਕੋਈ ਇੱਕ ਗੈਂਗ ਜਿਹੜਾ ਹੈਗਾ ਉਹ ਸક્રિય ਹੈਗਾ ਸਾਡੀ ਸਿਟੀ ਵਿੱਚ ਜਿਹੜਾ ਕਿ ਝਾਲੀ ਜ਼ਮਾਨਤਾਂ ਦੇ ਕਾਗਜ਼ ਬਣਾ ਕੇ ਬੇਲ ਆਰਡਰਸ ਦੀ ਪ੍ਰੋਵਾਈਡ ਕਰਕੇ ਤੇ ਜਾਲੀ ਜਮਾਨਤਾ ਕਰਵਾ ਰਿਹਾ ਇਸੇ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਏਐਸਏ ਲਖਬੀਰ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਸੀਗੀ ਉਹਨਾਂ ਨੇ ਇੱਕ ਟਰੈਪ ਲਾਇਆ ਤੇ ਜਿਹੜੇ ਸਾਡੇ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਸੀਗੇ ਵਿਕਟਰ ਮਸੀ son of ਜਗੀਰ ਸਿੰਘ ਗੁਰਪ੍ਰੀਤ ਸਿੰਘ son of ਗੁਰਦੇਵਾਲ ਸਿੰਘ ਜਿਹੜੇ ਕਿ ਰਿਸ਼ਤੇਦਾਰ ਇਹਦੇ ਆ ਇਹ ਆਪਣਾ ਸਾਲਾ ਤੇ ਭਲੂਈਆ ਹੀ ਹੈਗੇ ਆ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਸਾਨੂੰ 6 ਆਧਾਰ ਕਾਰਡ ਜਾਲੀ ਦੋ ਆਈਡੀ ਕਾਰਡ ਜਿਹੜੇ ਪੰਚਾਇਤੀ ਰਾਜ ਦੇ ਇਹਨਾਂ ਨੇ ਬਣਾਏ ਹੋਏ ਸੀ ਕਲੰਬਰਦਾਰ ਤੇ ਮੈਂਬਰ ਪੰਚਾਇਤ ਦੇ ਉਹ ਪੰਜ ਫਰਦਾਂ ਪੰਜ ਫਰਦ ਹਕੀਕਤ ਦੋ ਜਾਲੀ ਸਟੈਂਪਸ ਤੇ ਰੈਵਨਿਊ ਸਟੈਂਪਸ ਚਾਰ ਮੋਬਾਈਲ ਇੱਕ ਇਹਨਾਂ ਦੀ ਹੁੰਡਾਈ ਇਵੋਨ ਕਾਰ ਜਿੱਤੇ ਇਹ ਵੱਖ-ਵੱਖ ਸ਼ਹਿਰਾਂ ਤੇ ਜਾ ਕੇ ਇਹ ਕੰਮ ਕਰਦੇ ਸੀਗੇ ਉਹ ਦੋ ਆਰਸੀ ਤੇ ਸਾਨੂੰ ਕਈ ਫੋਟੋਗ੍ਰਾਫਸ ਵੀ ਮਿਲੀਆਂ ਹੈਗੀਆਂ ਜਿਹੜੇ ਡਿਫਰੈਂਟ ਡਿਫਰੈਂਟ ਇੰਡੀਵਿਜੂਅਲ ਦੇ ਹੈਗੇ ਜਿਹੜੇ ਕਿ ਇਹ ਬੇਲ ਬਾਰਡਰਸ ਵਾਸਤੇ ਜਾਂ ਜਾਲੀ ਕਾਗਜ਼ ਬਣਾਉਣ ਵਾਸਤੇ ਇਹ ਵਰਤੋਂ ਕਰਦੇ ਸੀਗੇ ਇਸ ਜਨ ਕਿਸ ਤਰ੍ਹਾਂ ਇਹ ਆਪਣੀ ਜਿਹੜੀ ਐਕਟੀਵਿਟੀ ਜਿਹੜੀ ਚਲਾਉਂਦਾ ਸੀ ਆ ਦੇਖੋ ਇਹਨਾਂ ਨੂੰ ਕੀ ਹੁੰਦਾ ਸੀਗਾ ਕਿ ਕੋਈ ਵੀ ਜਿਹੜਾ ਦੋਸ਼ੀ ਹੁੰਦਾ ਸੀਗਾ ਜਾਂ ਉਹਨਾਂ ਦੇ ਵਕੀਲ ਹੁੰਦੇ ਸੀਗੇ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਕਿ ਸਾਨੂੰ ਜਾਲੀ ਜ਼ਮਾਨਤਾਂ ਵਾਸਤੇ ਸਾਨੂੰ ਡਾਕੂਮੈਂਟਸ ਚਾਹੀਦੇ ਸੀਗੇ ਇਹ ਆਪਣੀ ਕਾਰ ਦੇ ਉੱਪਰ ਹੀ ਸਵਾਰ ਹੋ ਕੇ ਜਿੱਥੇ-ਜਿੱਥੇ ਤੁਹਾਨੂੰ ਇਹਨਾਂ ਦਾ ਜਿਹੜਾ ਗੈਂਗ ਹੈਗਾ ਇਹ ਬਹੁਤ ਮਤਲਬ 4-5 ਜ਼ਿਲ੍ਹਿਆਂ 'ਚ ਫੈਲਿਆ ਹੋਇਆ ਆ ਇਹਦੇ ਵਿੱਚ ਇਹਨਾਂ ਨੇ ਆਪ ਦੱਸਿਆ ਹੈ ਕਿ ਅੰਮ੍ਰਿਤਸਰ ਸਰਨਤਾਰਨ ਗੁਰਦਾਸਪੁਰ ਬਟਾਲਾ ਜਲੰਧਰ ਦੀ ਜਿਹੜੀਆਂ ਕਚਹਿਰੀਆਂ ਹੈਗੀਆਂ ਇਹਦੇ ਵਿੱਚ ਉਹਨਾਂ ਨੇ ਜਾਲੀ ਡਾਕੂਮੈਂਟਸ ਦੇ ਕੇ ਇਹ ਜਿਹੜਾ ਮਤਲਬ ਫਰਜੀ ਵਾੜਾ ਜਿਹੜਾ ਚਲਾ ਚਲਾ ਰਹੇ ਸੀਗੇ ਤੇ ਇਹਦੇ ਵਿੱਚ ਹੁਣ ਜਿਹੜੀ ਸਤਿਸ਼ ਸਾਨੂੰ ਹੋਰ ਅੱਗੇ ਦੋਸਤ ਦੋ ਦਿਨ ਦਾ ਸਾਨੂੰ ਇਹਨਾਂ ਦਾ ਰਿਮਾਂਡ ਮਿਲਿਆ ਹੈਗਾ ਆ ਤੇ ਜਿਹੜੀ ਅੱਗੇ ਹੋਰ ਜਿਹੜੇ ਇਹਨਾਂ ਵਿੱਚ ਇਨਵੋਲਵ ਹੋ ਗਏ ਆ ਸਾਨੂੰ ਇਹ ਵੀ ਪਤਾ ਲੱਗਿਆ ਹੈ ਕਿ ਕੁਝ ਵਕੀਲਾਂ ਦੇ ਮੁਨਸ਼ੀ ਕੁਝ ਆਪ ਵਕੀਲ ਜਿਹੜੇ ਹੈਗੇ ਆ ਇਸ ਗੁਰਕੰਦੇ ਵਿੱਚ ਸ਼ਾਮਿਲ ਹੈਗੇ ਆ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਏਗਾ ਸੱਚ ਨਿਆ ਦੇ ਜਮਾਨਤਾ ਹੁੰਦਾ ਟਰੈਕਟਰਵਾ ਚੁੱਥੇ ਆ ਰਹੀ ਜੀ ਇਹ ਮੰਨਦੇ ਆ ਕਿ ਜਿਹੜਾ ਅਮ੍ਰਿਤਸਰ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਨੇ 40 ਤੋਂ 50 ਜਿਹੜੀਆਂ ਜ਼ਮਾਨਤਾ ਕਰਵਾਈਆਂ ਹੈਗੀਆਂ ਜਾਲੀ ਕਰਵਾਈਆਂ ਹੈਗੀਆਂ ਉਸ ਚੀਜ਼ ਨੂੰ ਆਪਾਂ ਹੁਣ ਵੈਰੀਫਾਈ ਕਰਾਂਗੇ ਤੇ ਜਿਹੜਾ ਰਿਕਾਰਡ ਹੈਗਾ ਸੰਬੰਧਿਤ ਜਿਹੜਾ ਕੋਰਟ ਹੈਗਾ ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਰਿਕਾਰਡਸ ਆਪਾਂ ਲੈ ਕੇ ਆਵਾਂਗੇ ਤੇ ਇਸ ਦੇ ਨਾਲ ਨਾਲ ਤਰਨਤਾਰਨ ਜਿਹੜਾ ਹੈਗਾ ਉੱਥੇ ਵੀ ਇਹਨਾਂ ਨੇ ਇਹ ਕਾਰ ਆਪਣਾ ਕਾਰਨਾਮਾ ਕੀਤਾ ਹੈਗਾ ਤੇ ਜਲੰਧਰ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ ਬਟ ਉੱਥੇ ਸਖਤੀ ਹੋਣ ਕਰਕੇ ਇਹਨਾਂ ਦਾ ਜਿਹੜਾ ਉੱਥੇ ਆਪਰੇਸ਼ਨ ਸਕਸੈਸਫੁਲ ਨਹੀਂ ਹੁੰਦਾ ਸੀਗਾ ਤੇ ਇਸ ਬਾਕੀ ਜਿਹੜੀ ਤਫਤੀਸ਼ ਹੈ ਉਹ 2 ਦਿਨ ਦਾ ਸਾਨੂੰ ਰਿਮਾਂਡ ਮਿਲਿਆ ਜਿੰਨੀ ਹੋ ਸਕੇਗੀ ਆਪਾਂ ਇਹਦੇ ਦੇ ਸ਼ਾਹਦਤ ਕੱਠੀ ਕਰਕੇ ਇਹਨਾਂ ਨੂੰ ਸਜ਼ਾ ਦੇਵਾ ਪਾਂਗੇ ਜਮਾਨਾ ਦਾ ਸੱਚੀ ਰੇਟ ਨਾ ਰੱਫੇ ਬਈ ਜੀ ਇਹਨੇ ਅਮਾਉਂਟ ਇਹ ਜਿਹੜੇ ਲੈਂਦੇ ਸੀ ਇਹ ਤੇ ਕਿਸੇ ਕਿਸ ਤਰ੍ਹਾਂ ਦੇ ਟ੍ਰਿਮੀਨਲ ਚਸਾ ਦੇ ਵਿੱਚ ਜਮਾਨਤਾਂ ਨੂੰ ਇਹਨਾਂ ਨੇ ਮਤਲਬ ਟਰਾਈਆ ਦੇਖੋ ਇਹਦੇ ਵਿੱਚ ਜਿਹੜੀਆਂ ਹੈਗੀਆਂ ਜ਼ਮਾਨਤਾਂ ਹੈ ਡਿਫਰੈਂਟ ਡਿਫਰੈਂਟ ਜਿਹੜੇ ਹੈਗੇ ਜਿਹਦੇ ਵਿੱਚ ਮਤਲਬ ਕਿ ਛੋਟੇ ਪਿਟੀ ਕ੍ਰਾਈਮਸ ਤੋਂ ਲੈ ਕੇ ਗ੍ਰੀਨਸ ਕ੍ਰਾਈਮ ਜਿਹੜੇ ਹੈਗੇ ਆ ਉਹ ਵੀ ਸ਼ਾਮਿਲ ਹੈਗੇ ਆ ਇਨਾਂ ਦਾ ਜਿਹੜਾ ਗੈਂਗ ਹੈਗਾ ਆ ਉਹ ਬਹੁਤ ਵੱਡਾ ਹੈਗਾ ਆ ਤੇ ਆਪਾਂ 2 ਦਿਨ ਦਾ ਸਾਨੂੰ ਰਿਮਾਨਡ ਮਿਲਿਆ ਹੈਗਾ ਆ ਆਪਾਂ ਇਹਨੂੰ ਹੋਰ ਤਫਤੀਸ਼ ਲੈ ਕੇ ਜਿੰਨੇ ਵੀ ਇਹਦੇ ਵਿੱਚ ਮੁਜਰਮ ਪਾਏ ਜਾਣਗੇ ਭਾਵੇਂ ਉਹ ਕੋਈ ਮੁਲਾਜ਼ਮ ਹੋਵੇ ਭਾਵੇਂ ਕੋਰਟ ਦਾ ਕੋਈ ਕਰਮਚਾਰੀ ਹੋਵੇ ਉਹਨਾਂ ਨੂੰ ਵੀ ਆਪਾਂ ਕਾਬੂ ਕਰਾਂਗੇ ਕਿੰਨੇ ਤੋਂ ਮੈਂਬਰ ਹੋ ਸਕਦੇ ਇਸ ਗੈਂਡ ਦੇ ਦੇਖੋ ਹਜੇ ਤਾਂ ਤਫਤੀਸ਼ ਪ੍ਰੀਮੀਨਰੀ ਸਟੇਜ ਤੇ ਹੈਗੀ ਹੈ ਬਟ ਜਿਹੜਾ ਇਹਨਾਂ ਬੰਨੋ ਕਿਹਾ ਹੈਗਾ ਕਿ ਹਰ ਜ਼ਿਲ੍ਹੇ ਵਿੱਚ ਇਹਨਾਂ ਦੇ ਮਤਲਬ ਕਿ 5 ਤੋਂ 6 ਮੈਂਬਰ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਇਹਨਾਂ ਦਾ ਇਹ ਜਿਹੜਾ ਚੈਨਲ ਦਲਤ ਨਹੀਂ ਹੋ ਰਹੀ ਵਕੀਲ ਤੇ ਮੁੰਸ਼ੀ ਮੁੰਸ਼ੀਆਂ ਦਾ ਮੇਨ ਉਹਨਾਂ ਤੋਂ ਹੀ ਇਦਾਂ ਦੀ ਚੀਜ਼ ਆਉਂਦੀ ਆ ਤੇ ਉਹਨਾਂ ਨੇ ਰਾਂ ਇਦਾਂ ਇਦਾਂ ਹੀ ਬੰਦਿਆ ਨਾ ਅਟੈਚਮੈਂਟ ਰਵਾਣੀ ਹੁੰਦੀ ਆ ਬਿਲਕੁਲ ਬਿਲਕੁਲ ਦੇਖੋ ਜਿਹੜਾ ਐਜ਼ ਅ ਬਿਜ਼ਨਸ ਇਹਨਾਂ ਨੇ ਬਣਾ ਰੱਖਿਆ ਸੀਗਾ ਉਹਦੇ ਵਿੱਚ ਜਿਹੜੇ ਵਕੀਲ ਹੁੰਦੇ ਸੀਗੇ ਜਾਂ ਜਿਹੜੇ ਕੋਈ ਮੁੰਸ਼ੀ ਹੁੰਦੇ ਸੀਗੇ ਉਹ ਕਹਿੰਦੇ ਹੁੰਦੇ ਸੀ ਕਿ ਕਿੰਨਾ ਕੋ ਜਾਓ ਤੇ ਇਹਨਾਂ ਨੂੰ ਤੁਹਾਨੂੰ ਆਰਾਮ ਨਾਲ ਤੁਹਾਨੂੰ ਜਿਹੜੀਆਂ ਹੈਗੀਆਂ ਫੋਰਸ ਡਾਕੂਮੈਂਟਸ ਮਿਲ ਜਾਣਗੇ ਤੇ ਤੁਸੀਂ ਉਹਨਾਂ ਦੀ ਬੀਲ ਸ਼ੋਰਟੀ ਬੂੰ ਪੜਾ ਕੇ ਤੁਸੀਂ ਉਹ ਬੀਲ ਕਰਵਾ ਸਕਦੇ ਆ ਅਰ ਵਜੀਲ ਜਾਂ ਮੁੰਸ਼ੀ ਜੇ ਸਾਹਮਣੇ ਆਂਦਾ ਤੇ ਉਹਨਾਂ ਲਾਫਰ ਵੀ ਜਿਹੜਾ ਵੀ ਸਾਹਮਣੇ ਆਊਗਾ ਉਹਨੂੰ ਕਾਨੂੰਨ ਜਿਹੜਾ ਹੈਗਾ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ ਆ ਭਾਵੇਂ ਉਹ ਵਕੀਲ ਹੋਣ ਭਾਵੇਂ ਉਹ ਮੁਨਸ਼ੀ ਹੋਣ ਕੋਰਟ ਦੇ ਜਾਂ ਹੋਰ ਕੋਈ ਵੀ ਮਲਾਜ਼ਮ ਹੋਊਗਾ ਉਹ ਸਾਰੇ ਦੇ ਸਾਰੇ ਆਪਾਂ ਇਸ ਵਿੱਚ ਕਾਬੂ ਕਰਾਂਗੇ